ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕ੍ਰਿਸ਼ਨ ਸਿੰਘ ਕਵੀਸ਼ਰ ਨਰਮਾਣਾ, ਤੇਰੇ ਨਾਲ ਬਾਈ ਮੇਵਾ ਸਿੰਘ ਪਾਲੀਆ ਕਲਾਂ, ਹਾਕਮ ਸਿੰਘ ਉੱਭਾ। ਦੋਸਤੋ, ਆਪਣੇ ਦੇਸ਼ ਦੇ ਵਿੱਚ ਥੋੜ੍ਹੇ ਜਿਹੇ ਦਿਨਾਂ ਬਾਅਦ ਵੋਟਾਂ ਆ ਜਾਂਦੀਆਂ ਨੇ, ਜਿਹੜੀਆਂ ਸਾਨੂੰ ਇੱਕ ਦੂਜੇ ਤੋਂ ਦੂਰ ਕਰ ਦਿੰਦੀਆਂ ਨੇ। ਇਹ ਸਾਰੀਆਂ ਦੇ ਵਿੱਚ ਆ ਜਿਹੜੀਆਂ ਹੁਣ ਚੋਣਾਂ ਆਉਣੀਆਂ ਨੇ, ਪੰਚਾਇਤੀ ਚੋਣਾਂ, ਇਹ ਸਭ ਤੋਂ ਜ਼ਿਆਦਾ ਅਸਰ ਪਾਉਂਦੀਆਂ ਨੇ।
ਹੂੰ।
ਪਿੰਡਾਂ ਦੇ ਵਿੱਚ ਧੜੇਬੰਦੀ ਹੋ ਜਾਂਦੀ ਹੈ। ਉਸ ਮੌਕੇ ਪਿੰਡ ਦੀਆਂ ਸਿਆਣੀਆਂ ਮਾਈਆਂ ਬੈਠ ਕੇ ਇੱਕ ਮੀਟਿੰਗ ਕਰਦੀਆਂ ਨੇ, ਵਿਚਾਰਾਂ ਕਰਦੀਆਂ ਨੇ ਵੀ ਜਿਹੜਾ ਬੰਦਾ ਨਸ਼ੇ ਵੰਡੂਗਾ, ਨਸ਼ੇ ਵਰਤੂਗਾ, ਉਹਨੂੰ ਆਪਾਂ ਨੇ ਵੋਟ ਨਹੀਂ ਪਾਉਣੀ, ਲਾਣੇਦਾਰ ਜਿੱਥੇ ਮਰਜ਼ੀ ਫਿਰੇ। ਆਪਾਂ ਨੇ ਚੰਗੇ ਬੰਦੇ ਨੂੰ ਵੋਟ ਪਾਉਣੀ ਜਿਹੜਾ ਪਿੰਡ ਦੇ ਕੰਮ ਕਰਵਾਊਗਾ, ਪਿੰਡ ਦੇ ਝਗੜੇ ਥਾਣੇ 'ਚ ਨਹੀਂ ਲੈ ਕੇ ਜਾਊ, ਇੱਥੇ ਹੀ ਨਿਬੇੜੂ। ਵੇਖੋ ਸਿਆਣੀਆਂ ਮਾਈਆਂ ਕੀ ਸੋਚਦੀਆਂ ਨੇ।
ਆਈਆਂ ਸਰਪੰਚੀ ਵੋਟਾਂ, ਵੱਜੀਆਂ ਨਗਾਰੇ ਚੋਟਾਂ, ਮਾਈਆਂ ਨੇ ਲਾਈ ਕਚਹਿਰੀ, ਖੋਲ ਕੇ ਦਸੀਏ ਡੈਰੀ। ਆਪਾਂ ਨਵੀਂ ਪੰਚਾਇਤ ਹੈ ਬਣਾਉਣੀ, ਹੈ ਚੰਗਾ ਸਰਪੰਚ ਚੁਣਨਾ, ਮਾੜੇ ਬੰਦੇ ਨੂੰ ਵੋਟ ਨਹੀਂ ਪਾਉਣੀ।
ਹੋ ਰਸਤੇ ਕਰਵਾਉਣੇ ਪੱਕੇ, ਜਾਵਣ ਗੰਦ ਪਿੰਡ ਦੇ ਚੱਕੇ, ਮੋੜਾਂ ਤੇ ਲਾਈਟਾਂ ਲਾ ਕੇ, ਹਨੇਰੇ ਨੂੰ ਦੂਰ ਭਜਾ ਕੇ, ਸਾਰੇ ਪਿੰਡ ਵਿੱਚ ਰੋਸ਼ਨੀ ਪਹੁੰਚਾਉਣੀ। ਉਹ ਚੰਗਾ ਸਰਪੰਚ ਚੁਣਨਾ, ਮਾੜੇ ਬੰਦੇ ਨੂੰ ਵੋਟ ਨਹੀਂ ਪਾਉਣੀ।
ਪਿੰਡ ਦੇ ਜੋ ਆਲੇ ਦਾਲੇ ਪੱਕੇ ਸਭ ਕਰਨੇ ਨਾਲੇ, ਪਾਰਕਾਂ ਚਾਰ ਚੁਫੇਰੇ ਘੁੰਮਣ ਲਈ ਉੱਠ ਸਵੇਰੇ। ਸ਼ਾਨ ਪਿੰਡ ਦੀ ਹੈ ਆਪਾਂ ਨੇ ਵਧਾਉਣੀ, ਹੈ ਚੰਗਾ ਸਰਪੰਚ ਚੁਣਨਾ, ਮਾੜੇ ਬੰਦੇ ਨੂੰ ਵੋਟ ਨਹੀਂ ਪਾਉਣੀ।
ਹਾਂ
ਹੋ ਪਿੰਡ ਦੇ ਵਿੱਚ ਨਿਬੜਨ ਝਗੜੇ, ਥਾਣੇ ਨਾ ਲੱਗਣ ਰਗੜੇ, ਆਪਸ ਵਿੱਚ ਕਰਕੇ ਏਕਾ, ਪਿੰਡ ਦੇ ਵਿੱਚ ਚੱਕਣਾ ਠੇਕਾ। ਆਪਸ ਵਿੱਚ ਕਰਕੇ ਏਕਾ, ਦਾਰੂ ਦਾ ਚੱਕਣਾ ਠੇਕਾ। ਦਾਰੂ ਪੀਣੀ ਨਹੀਂ ਕਿਸੇ ਨੂੰ ਪਿਲਾਉਣੀ। ਹੋ ਚੰਗਾ ਸਰਪੰਚ ਚੁਣਨਾ, ਮਾੜੇ ਬੰਦੇ ਨੂੰ ਵੋਟ ਨਹੀਂ ਪਾਉਣੀ।
ਹੋ ਮਰਗ ਤੇ ਸਾਦਾ ਖਾਣਾ, ਕਰਨੀਆਂ ਬੰਦ ਮਕਾਣਾ, ਲੋਕਾਂ ਨੂੰ ਬਹਿ ਸਮਝਾਉਣਾ, ਵਿਆਹਾਂ ਦਾ ਖਰਚ ਘਟਾਉਣਾ।
ਹਾਂ ਕੀ
ਲੋਕਾਂ ਨੂੰ ਕਹਿ ਸਮਝਾਉਣਾ, ਵਿਆਹਾਂ ਦਾ ਖਰਚ ਘਟਾਉਣਾ। ਜਨ ਫਾਲਤੂ ਨ ਕਿਸੇ ਨੇ ਚੜਾਉਣੀ, ਹੈ ਚੰਗਾ ਸਰਪੰਚ ਚੁਣਨਾ, ਮਾੜੇ ਬੰਦੇ ਨੂੰ ਵੋਟ ਨਹੀਂ ਪਾਉਣੀ।
ਹੋ ਸੱਥਾਂ ਵਿੱਚ ਬੂਟੇ ਲਾਉਣੇ, ਗੰਦਗੀ ਦੇ ਢੇਰ ਹਟਾਉਣੇ, ਪਿੰਡ ਦਾ ਜੋ ਗੰਦਾ ਪਾਣੀ ਇਹ ਵੀ ਸੁਲਝਾਉਣੀ ਟਾਣੀ, ਗੌਰਮਿੰਟ ਤੋਂ ਗਰਾਂਟ ਲਿਆਉਣੀ।
ਹਾਂ।
ਹੋ ਚੰਗਾ ਸਰਪੰਚ ਚੁਣਨਾ, ਮਾੜੇ ਬੰਦੇ ਨੂੰ ਵੋਟ ਨਹੀਂ ਪਾਉਣੀ।
ਹੋ ਨਸ਼ਿਆਂ ਦੇ ਤਸਕਰ ਜਿਹੜੇ ਲੱਗਣ ਨਹੀਂ ਦੇਣੇ ਨੇੜੇ, ਨਸ਼ਿਆਂ ਦੇ ਤਸਕਰ ਜਿਹੜੇ ਲੱਗਣ ਨਹੀਂ ਦੇਣੇ ਨੇੜੇ। ਨਵੇਂ ਕਲੱਬ ਬਣਾਉਣੇ, ਖੇਡਾਂ ਵਿੱਚ ਗੱਭਰੂ ਪਾਉਣੇ, ਗੱਲ ਕਰਕੇ ਹੈ ਪੂਰੇ ਦਿਖਾਉਣੀ। ਹੋ ਚੰਗਾ ਸਰਪੰਚ ਚੁਣਨਾ, ਚੋਰ ਬੰਦੇ ਨੂੰ ਵੋਟ ਨਹੀਂ ਪਾਉਣੀ।
ਹੋ ਟਹਿਲ ਖਰੋੜ ਲਖਾਰੀ ਆ ਗਿਆ ਗੱਲ ਸੁਣ ਕੇ ਸਾਰੀ, ਕਵਿਤਾ ਦੇ ਗਿਆ ਬਣਾ ਕੇ, ਦੱਸੇ ਨਿਰਵਾਣਾ ਗਾ ਕੇ। ਕਵਿਤਾ ਦੇ ਗਿਆ ਬਣਾ ਕੇ, ਦੱਸੇ ਨਿਰਵਾਣਾ ਗਾ ਕੇ, ਅਸੀਂ ਘਰ ਘਰ ਖਬਰ ਪਹੁੰਚਾਉਣੀ।
ਹੈ ਚੰਗਾ ਸਰਪੰਚ ਚੁਣਨਾ, ਮਾੜੇ ਬੰਦੇ ਨੂੰ ਵੋਟ ਨਹੀਂ ਪਾਉਣੀ।
ਹੋ ਚੰਗਾ ਸਰਪੰਚ ਚੁਣਨਾ, ਮਾੜੇ ਬੰਦੇ ਨੂੰ ਵੋਟ ਨਹੀਂ ਪਾਉਣੀ।
ਹਾਂਜੀ ਦੋਸਤੋ, ਆਪਾਂ ਨੇ ਵੀ ਇਹ ਮਾਈਆਂ ਦੇ ਨਾਲ ਸਹਿਮਤ ਹੋਣਾ ਹੈ ਤੇ ਸਾਡਾ ਕੰਟੈਕਟ ਨੰਬਰ ਨੋਟ ਕਰ ਲਓ, ਅਠਾਨਵੇਂ ਪੰਜ ਸੌ ਪੰਜਾਹ ਤੀਹ ਚਾਰ ਸੌ ਪਚਵੰਜਾ। ਧੰਨਵਾਦ।